ਆਪਾਂ ਇਸ
ਅੱਜ ਪਾਲਕ ਤੋੜ ਰਹੇ ਹੋ ਜੀ?
ਹਾਂਜੀ, ਪਾਲਕ ਤੋੜ ਰਹੇ ਹਾਂ।
ਅੱਛਾ ਜੀ।
ਆਪਾਂ ਛੱਤ ਦੇ ਉੱਪਰ ਪਾਲਕ ਲੱਗੀ ਹੋਈ ਹੈ ਆਪਣੀ।
ਹਾਂਜੀ ਹਾਂਜੀ।
ਤੁਸੀਂ ਦੇਖ ਹੀ ਰਹੇ ਹੋ।
ਅੱਛਾ ਜੀ, ਅੱਜ ਪਾਲਕ ਸਾਗ ਬਣਾ ਰਹੇ ਹੋ ਜਾਂ?
ਹਾਂ, ਮੈਂ ਕੱਟ ਰਹੀ ਹਾਂ ਪਾਲਕ ਨੂੰ।
ਅੱਛਾ ਜੀ।
ਵੀ ਕੱਟੀ ਹੋਈ ਜੇ ਦਾਤੀ ਨਾਲ ਆਪਾਂ ਕੱਟਦੇ ਹਾਂ ਨਾ, ਕਰ ਦੇਣਾ ਦਾਤੀ ਨਾਲ।
ਅੱਛਾ ਜੀ।
ਪਾਲਕ ਬਹੁਤ ਵਧੀਆ ਹੁੰਦੀ ਹੈ ਅੱਗੇ ਵਾਸਤੇ।
ਅੱਛਾ।
ਪੂਰੇ ਧਿਆਨ ਨਾਲ, ਸਾਫ਼ ਸਫਾਈ ਨਾਲ ਆਪਦੀ ਪੂਰੀ ਵਧੀਆ ਪਾਲਕ ਤਿਆਰ ਹੈ। ਦੇਖੋ ਤੁਸੀਂ ਦੇਖ ਹੀ ਸਕਦੇ ਹੋ।
ਤੁਸੀਂ ਇਹ ਕੱਟ ਰਹੇ ਹੋ, ਵੱਢ ਰਹੇ ਹੋ? ਮੈਂ ਦਾਤੀ ਨਾਲ ਚਾਕੂ ਨਾਲ ਕਰ ਰਹੇ ਹੋ?
ਤੁਸੀਂ ਵੀ ਬਹੁਤ ਆਪਦੇ ਕੋਠੇ ਤੇ ਲਾ ਸਕਦੇ ਹੋ। ਹਿੰਮਤ ਕਰੋ ਤੁਸੀਂ, ਇਸ ਤਰ੍ਹਾਂ ਹਿੰਮਤ ਕਰਨੀ ਪੈਣੀ ਹੈ ਤੁਹਾਨੂੰ। ਤੁਸੀਂ ਆਪਦੇ ਕੋਠੇ ਤੇ ਪੂਰੀ ਵਧੀਆ ਸਬਜ਼ੀਆਂ, ਪਾਲਕ ਹਰੀ ਤਿਆਰ ਕਰ ਸਕਦੇ ਹੋ ਪੂਰੀ ਵਧੀਆ।
ਅੱਛਾ ਜੀ। ਅੱਛਾ।
ਹਾਂ।
ਠੀਕ ਹੈ ਜੀ। ਇਹ ਸਾਗ ਵਾਸਤੇ ਤੋੜ ਰਹੇ ਹੋ ਤੁਸੀਂ?
ਹਾਂਜੀ,
ਅੱਜ ਸਾਗ ਬਣੂਗਾ ਫਿਰ?
ਅੱਜ ਸਾਗ ਬਣੂਗਾ ਜੀ।
ਕਹਿੰਦੇ ਪੰਜਾਬੀ ਦਾ ਤੁਹਾਨੂੰ ਪਤਾ ਹੀ ਆ, ਪੰਜਾਬ ਦਾ ਬੈਸਟ ਖਾਣਾ ਜਿਹੜਾ ਸਰਸੋਂ ਦਾ ਸਾਗ।
ਅੱਜ ਹਾਂ ਸਾਗ ਬਣਾ ਕੇ ਤੁਹਾਨੂੰ ਅਸੀਂ ਮੱਕੀ ਦੀ ਰੋਟੀ ਤੇ ਸਰ੍ਹੋਂ ਦਾ ਸਾਗ ਆਪਾਂ ਉਹ ਵੀ ਦਿਖਾਵਾਂਗੇ।
ਸਰ। ਅੱਛਾ ਜੀ।
ਅੱਜ ਸ਼ਾਮ ਨੂੰ ਬਣਿਆ ਹੋਇਆ ਸਾਗ ਲਵਟਾ ਹੀ ਮਾਰੂ, ਸਾਰਾ ਕੁਛ ਪਾ ਕੇ ਬਣਾਵਾਂਗੇ।
ਅੱਜ ਸ਼ਾਮ ਨੂੰ।
ਹੁਣ ਮੈਂ ਇਸ ਤੋਂ ਬਾਅਦ ਮੈਂ ਮੇਥੀ ਦੀ ਕਟਿੰਗ ਵੀ ਕਰੂੰਗੀ।
ਅੱਛਾ।
ਆਪਣੇ ਮੇਥੀ ਲੱਗੀ ਹੋਈ ਆ ਛੱਤ ਤੇ।
ਅੱਛਾ ਜੀ।
ਹੁਣ ਆਪਾਂ ਖੁੱਲੀ ਪਾਲਕ ਪਾਤੀ ਸਾਗ ਵਿੱਚ, ਦੇਖੋ।
ਅੱਛਾ ਜੀ, ਠੀਕ ਹੈ।
ਇੱਕ ਬੋਟੀ ਬਣਾ ਕੇ ਨਾ ਆਪਾਂ ਸਾਗ ਦੀ ਵਾਧੂ ਖੜੀ ਹੈ।
ਹਾਂ। ਅੱਛਾ ਜੀ।
ਦੋ ਵਾਰੀ ਸਾਗ ਹੋਰ ਬਣ ਜੂ, ਫਿਕਰ ਨਹੀਂ, ਮਗਰ ਦੀ ਮਗਰ ਹੀ ਤਿਆਰ ਹੋ ਜਾਂਦੀ ਹੈ।
ਅੱਛਾ ਜੀ, ਨਾਲ ਦੀ ਨਾਲ ਫਿਰ ਤਿਆਰ ਵੀ ਹੋ ਜਾਂਦੀ ਆ ਪਾਲਕ, ਹੈ ਨਾ?
ਹਾਂਜੀ, ਆਪਣੇ ਸੂੰਗਰਿਆਂ ਦੇ ਬੂਟੇ ਲੱਗੇ ਦੇਖੋ।
ਕਿੱਥੇ?
ਆਹ ਵਾਲਾ ਆਪਣੇ ਸੂੰਗਰੇ ਲੱਗਣਗੇ, ਲੰਬੇ ਲੰਬੇ ਸੂੰਗਰੇ ਲੱਗਣਗੇ।
ਅੱਛਾ, ਤੋੜੇ।
ਫਿਰ ਤੁਸੀਂ ਦੇਖਿਓ ਇਹਨਾਂ ਨੂੰ, ਇੰਨੇ ਸੂੰਗਰੇ ਮੈਂ ਬੋਟੀ ਭਰ ਭਰ ਤੋੜਿਆ ਕਰੂੰਗੀ।
ਅੱਛਾ ਜੀ, ਠੀਕ ਹੈ।
ਹਾਂਜੀ, ਚਲੋ।
ਇਹ ਸੂੰਗਰੇ ਲੱਗਣੇ ਸਾਨੂੰ। ਆਹ ਪਰ ਕਾਲੀ ਬਣਾਤੀ ਹੈ ਨਾ ਜੀ।
ਆਹ ਸਿਆ ਵੀ ਪੌਦੇ ਨੇ ਜੀ।
ਆਹ ਵੀ ਸੂੰਗਰੇ ਦੇ ਪੌਦੇ ਨੇ।
ਹਾਂਜੀ।
ਹੂੰ ਹੂੰ।
ਹੁਣ ਆਪਾਂ ਮੇਥੀ ਤੋੜਦੇ ਹਾਂ, ਦੇਖੋ ਇੱਧਰ।
ਅੱਛਾ, ਮੇਥੇ ਆ।
ਆਹ ਮੇਥੀ ਹੈ ਜੀ।
ਅੱਛਾ ਜੀ, ਆਹ ਮੇਥੀ ਆ।
ਹਾਂਜੀ, ਆ ਪੈਰ ਕਿਹਨੇ ਧਰਿਆ ਵਿੱਚ?
ਆਹ ਮੇਥੀ ਹੈ ਜੀ, ਹੈਂ।
ਪੈਰ ਨਾ ਧਰੋ ਭਾਈ, ਬਹੁਤ ਮੇਰੀ ਮਿਹਨਤ ਨਾਲ ਬੀਜੀ ਹੋਈ ਮੇਥੀ ਹੈ ਇਹ।
ਵਾਹ ਜੀ ਵਾਹ।
ਹਾਂ, ਦੇਖੋ ਜੀ, ਆਪਾਂ ਇਹਦੀ ਵੀ ਕਟਿੰਗ ਕਰਦੇ ਹਾਂ, ਬਹੁਤ ਵਧੀਆ ਕਟਿੰਗ ਕਰਾਂਗੇ। ਕਰ ਦੇਣਾ ਕੱਟ ਰਹੇ ਹਾਂ। ਆਪਾਂ ਨੂੰ ਸਾਗ ਦੇ ਵਿੱਚ ਇੰਨੀ ਸਮੈਲ ਆਊਗੀ ਨਾ, ਸੁੰਦਰ ਸੁੰਦਰ ਵਾਸਨਾ ਆਊਗੀ, ਹਾ ਹਾ ਹਾ, ਲਾਵਟਾਂ ਹੀ ਪੈਣਗੀਆਂ ਸਾਗ ਦੇ ਵਿੱਚ। ਦੇਖੋ ਜੀ,
ਹੂੰ ਹੂੰ। ਇਹ ਮੇਥੀ ਹੁਣ ਤੁਸੀਂ ਕੱਟ ਰਹੇ ਹੋ, ਇਹ ਵੀ ਮੇਥੀ ਵਿੱਚ ਪਾਣੀ ਹੈ ਨਾ?
ਮੇਥੀ, ਮੇਥੇ, ਪਾਲਕ, ਬਾਥੂ ਸਾਰਾ ਕੁਛ ਆਪਾਂ ਪਾ ਸਕਦੇ ਹਾਂ।
ਅੱਛਾ ਜੀ, ਠੀਕ ਹੈ।
ਹਾਂ, ਬਾਥੂ ਤਾਂ ਮੈਂ ਆਪਾਂ ਬਾਹਰ ਲੈ ਕੇ ਆਏ ਹਾਂ ਤੇ ਆਹ ਬਾਥੂ ਹੈਗਾ, ਇਹਨੂੰ ਵੀ ਆਪਾਂ ਕੱਟ ਕੇ ਪਾ ਸਕਦੇ ਹਾਂ।
ਠੀਕ ਹੈ।
ਲਓ ਜੀ।
ਅੱਛਾ ਜੀ, ਠੀਕ ਹੈ।
ਹਾਂਜੀ,
ਵਾਹ ਜੀ ਵਾਹ, ਅੱਜ ਤਾਂ ਗੱਲ ਬਣੂ ਸਾਗ ਦੀ। ਲੋ ਵੀ ਮਿੱਤਰੋ, ਦੇਖਦੇ ਆਪਾਂ ਅੱਜ ਸ਼ਾਮ ਨੂੰ ਸਰਸੋਂ ਦਾ ਸਾਗ ਤੇ ਮੱਕੀ ਦੀ ਰੋਟੀ ਸ਼ਾਮ ਨੂੰ ਤਿਆਰ ਹੋ ਰਹੀ ਹੈ ਅੱਜ। ਤੁਹਾਨੂੰ ਜ਼ਰੂਰ ਦਿਖਾਵਾਂਗੇ ਬਲੌਗ, ਚੈੱਕ ਕਰ ਲਿਓ ਤੁਸੀਂ ਤਾਂ ਤੁਹਾਡੇ ਭਰਾ ਦਾ ਬਲੌਗ ਆ ਰਿਹਾ। ਤੇ ਹੁਣ ਪਾਲਕ ਤੋੜ ਰਹੇ ਆ, ਮੇਥੀ ਤੋੜ ਰਹੇ।